ਤੁਹਾਡਾ ਆਪਣਾ ਪੁੱਤਰ ਹੈ। ਔਜਲਾ ਨੂੰ ਭਾਰੀ ਜ਼ਿਆਦਾ ਖਰਾਬ ਨਹੀਂ ਹੋਣਾ ਚਾਹੁੰਦਾ ਔਰ ਮੈਂ ਚਾਹਾਂਗਾ ਕਿ ਤੁਹਾਡਾ ਉਮੀਦਵਾਰ ਸਰਦਾਰ ਗੁਰਜੀਤ ਸਿੰਘ
ਬਖਸ਼ੀ ਜੀ ਉਹ ਸਾਡੇ।
ਪਿਆਰ ਉਸੇ ਤਰ੍ਹਾਂ ਹੀ ਦੁਬਾਰਾ ਦੇਣਾ ਸ਼ੁਰੂ
ਬਈ ਲੋਕਾਂ ਨੇ ਪਿਆਰ ਦੇਣਾ ਸ਼ੁਰੂ ਕਰ ਦਿੱਤਾ। ਨਹੀਂ, ਲੋਕਾਂ ਦਾ ਪਿਆਰ ਪਹਿਲੇ ਵੀ ਸੀ, ਅੱਜ ਵੀ ਹੈ ਤੇ ਕੱਲ ਵੀ ਰਹਿਣਾ।
ਜੀ।
ਲੋਕਾਂ ਨੇ ਮਨ ਬਣਾ ਲਿਆ ਕਿ ਬਈ ਚਾਰੇ ਖਾਨੇ ਚਿੱਤ ਹੋਣੇ ਬਾਕੀਆਂ ਦੇ ਔਰ ਗੁਰਜੀਤ ਸਿੰਘ ਔਜਲਾ ਨੂੰ ਭਾਰੀ ਵੋਟਾਂ ਨਾਲ ਜਿਤਾਉਣਾ। ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ BJP ਦਾ ਉਮੀਦਵਾਰ ਹੈ ਨਾ, ਉਹਨੇ ਰਿਟਰਨ ਟਿਕਟ ਬੁੱਕ ਕਰਾ ਲਈ ਅਮਰੀਕਾ ਦੀ ਤੇ ਉਹ ਦੋ ਤਰੀਕ ਨੂੰ ਵਾਪਸ ਵੀ ਜਾ ਰਿਹਾ ਜੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕੱਲ ਗੋਲੀ ਚੱਲਣ ਦੀ ਵਾਰਦਾਤ ਸਾਹਮਣੇ ਆਈ, ਕਿ ਲੱਗਦਾ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਨਾਲ ਫੇਲ?
ਬਈ ਉਹ ਫ- ਖੁਦ ਸਾਰੇ ਹੀ ਫੇਲ ਹੋਇਆ ਪਿਆ, ਇਸ 'ਚ ਕੋਈ ਸ਼ੱਕ ਨਹੀਂ ਹੈਗਾ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਾਂ, ਲੋਕਾਂ ਨੇ ਦੇਖ ਲਿਆ ਕਿ ਇਹ ਹੋਸ਼ੀਆਂ ਹਰਕਤਾਂ ਤੇ ਆ ਗਏ ਆ, ਲੋਕ ਉਹਦਾ ਜਵਾਬ ਦੇਣਗੇ।
ਡਾਕਟਰ ਸਾਹਿਬ, ਅ, ਚੋਣ ਕਮਿਸ਼ਨਰ ਨੇ ਵੀ ਕਹਿਤਾ ਹੈ ਕਿ ਇਹਦੀ ਜਿਹੜੀ ਸਾਰੀ ਡਿਟੇਲ ਸਾਨੂੰ ਦਿੱਤੀ ਜਾਵੇ ਤਾਂ ਜੋ ਕਿ ਕਾਰਵਾਈ ਕੀਤੀ ਜਾਵੇ।
ਬਈ ਮੈਂ ਧੰਨਵਾਦ ਕਰਦਾ ਚੋਣ ਕਮਿਸ਼ਨਰ ਦਾ, ਉਹਨਾਂ ਨੇ ਬੜਾ ਸੀਰੀਅਸ ਨੋਟ ਲਿਆ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਕਾਰਵਾਈ ਕਰਨਗੇ।
ਠੀਕ ਹੈ।